ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਗਰਮੀ ਗਰਮੀ ਹੋ ਗਿਆ ਹੈ ਕਿਉਂਕਿ ਚੱਕ ਲਿਆਂਦਾ ਰੇਹ ਕੱਲ੍ਹ।
ਉਰੇ ਤਾਂ ਤਾਰ ਵੀ ਦਿੱਤਾ।
ਸੋ ਕੱਲ੍ਹ ਬਾਈ ਰੇਹ ਲਿਆਂਦਾ ਚੱਕ ਕੇ, ਥੋੜ੍ਹਾ ਜਿਹਾ ਘਟ ਗਿਆ ਸੀ ਸੁਸਾਇਟੀ। ਚਲੋ ਐਤਕੀਂ ਰੇਹ ਦੀ ਕੋਈ ਦਿੱਕਤ ਨਹੀਂ ਆਉਂਦੀ ਬਾਕੀ ਆਹ ਦਿਨਾਂ ਦੇ ਵਿੱਚ, ਹਨਾ, ਰੇਹ ਪਹੁੰਚੀ ਜਾਂਦਾ। ਤੇ ਬਾਕੀ ਕੱਲ੍ਹ ਮੈਂ ਇੱਕ ਛੋਟੀ ਜਿਹੀ ਰੀਲ ਬਣਾ ਕੇ ਪਾਈ ਸੀ ਟਰਾਲੀ ਰਿਲੇਟਡ, ਤੇ ਉਹਦੇ ਵਿੱਚ ਮੈਂ ਕਿਹਾ ਤਾ ਵੀ ਟਰਾਲੀਆਂ ਦਾ ਰੇਟ ਹੈ ਜਿਹੜਾ ਵੀ ਉਹ ਫਿਕਸ ਕਰ ਦਿੱਤਾ ਗਿਆ, ਵੀ ਅੱਗੇ ਤੋਂ ਜਿਹੜੀ ਵੀ ਬੁਕਿੰਗ ਕਰਨੀ ਹੈ ਵੀ ਉਹ ਆਪਾਂ ਕਿੱਲੋਆਂ ਦੇ ਹਿਸਾਬ ਨਾਲ ਨਹੀਂ ਕਰਨੀ, ਉਹ ਟਰਾਲੀਆਂ ਦੇ ਰੇਟ ਫਿਕਸ ਕਰ ਦੇਣੇ। ਉਹ ਕਈ ਵੀਰ ਲੈ ਗਏ ਉਹਨੂੰ ਗਲਤ, ਕਹਿਣ ਦਾ ਭਾਵ ਮਤਲਬ ਵੀ ਉਹ ਐਦਾਂ ਸਮਝ ਗਏ ਉਹ ਚੀਜ਼ ਨੂੰ, ਕਹਿੰਦੇ ਵੀ ਤੁਸੀਂ ਰੇਟ ਫਿਕਸ ਕਰਕੇ ਮਤਲਬ ਵੀ ਆਹ ਕਈਆਂ ਦੇ ਕਮੈਂਟ ਪਤਾ ਕੀ ਹੈ, ਕਹਿੰਦੇ ਕੰਮ ਚੱਲ ਗਿਆ, ਤੁਸੀਂ ਤਾਂ ਫਿਕਸ ਕਰਤਾ। ਰੇਟ ਫਿਕਸ ਉਹਨੂੰ ਇੱਕ ਤਰ੍ਹਾਂ ਦਾ ਐਵੇਂ ਨਾ ਸਮਝੋ ਵੀ ਜੋ ਮਤਲਬ ਵੀ ਜੇ 5 ਲੱਖ ਕਹਿਤਾ ਤਾਂ ਫਿਰ 5 ਲੱਖ ਹੀ ਹੋਊਗਾ ਉਹ ਟਰਾਲੀ ਦਾ। ਉਹਦੇ ਵਿੱਚ ਕਿੱਲੋਆਂ ਦਾ ਹਿਸਾਬ ਦੀ ਸਾਰਾ ਕੁਝ ਜਾਣੀ ਪੂਰਾ ਕਾਊਂਟਿੰਗ ਕਰਕੇ ਇੰਨਾ ਕੁ ਰੇਟ ਕੱਢਿਆ। ਦੇਖੋ, ਬਾਰਗਨਿੰਗ ਹਰ ਇੱਕ ਚੀਜ਼ ਦੀ ਹੁੰਦੀ ਹੈ। ਬਾਰਗਨਿੰਗ ਦਾ ਮਤਲਬ ਇਹੀ ਹੁੰਦਾ ਵੀ ਆਪਾਂ ਨੇ ਰੇਟ ਉੱਥੇ ਜਾ ਕੇ ਖੜ੍ਹ ਜਾਣਾ ਵੀ ਕਿੱਲੋਆਂ ਦੇ ਹਿਸਾਬ ਨਾਲ ਉੱਥੇ ਜੇ ਰਹਿ ਜਾਣਾ ਵੀ ਕਿਸੇ ਨੂੰ ਮਹਿੰਗੀ ਵੀ ਨਹੀਂ ਲੱਗਣੀ ਔਰ ਨਾ ਜ਼ਿਮੀਂਦਾਰ ਨੂੰ ਉਹ ਚੀਜ਼ ਦਾ ਮਤਲਬ ਵੀ ਲੋਸ ਹੋਣਾ ਤੇ ਨਾ ਦੂਜੇ ਨੂੰ ਜਿਹੜਾ ਬਣਾਉਣੇ ਵਾਲਾ ਨਾ ਉਹਨੂੰ ਕਿਸੇ ਕਿਸਮ ਦਾ ਫਰਕ ਪੈਣਾ ਚਾਹੀਦਾ, ਹਨਾ। ਕਿਉਂਕਿ ਦੇਖੋ ਦੋਨੇ ਹਰੇਕ ਚੀਜ਼ ਨੇ ਜਿਹੜਾ ਚੀਜ਼ ਬਣਾ ਰਿਹਾ ਉਹਨੂੰ ਵੀ ਕੁਛ ਨਾ ਕੁਛ ਮਾੜਾ ਮੋਟਾ ਹਲਕਾ ਫੁਲਕਾ ਪ੍ਰੋਫਿਟ ਚਾਹੀਦਾ ਹਰੇਕ ਦੁਕਾਨਦਾਰ ਨੇ। ਅਸਲ 'ਚ ਲਿਫਾਫੇ ਦਾ ਮੁੱਲ ਤਾਂ ਕੱਢਣਾ ਹੀ ਕੱਢਣਾ ਹੈ ਕਿ ਨਹੀਂ ਚਾਚਾ? ਆ ਜਾ, ਤੂੰ ਵੀ ਆ ਜਾ।
ਸਰਕਾਰ ਆ ਗਈ।
ਹੋਰ ਸੁਣਾ, ਠੀਕ ਹੈ? ਝਾੜੂ ਦੀ ਸਰਕਾਰ।
ਹਾਂ, ਠੀਕ।
ਸੋ ਪੱਗ ਐ ਚਾ ਬਾਈ, ਡੇ ਬਾਈ ਡੇ ਹੁਣ ਫਰਕ ਪੈਣ ਲੱਗ ਗਿਆ। ਲੋਡ ਵਾਲਾ ਕੰਮ ਅਸੀਂ ਇਹਦੇ ਤੇ ਕੋਈ ਨਹੀਂ ਪਾਉਂਦੇ।
ਵਿਚਾਰੇ ਨੇ ਕਰਾਇਆ ਨਹੀਂ ਕਹਿੰਦੇ।
ਹਾਂ, ਅੱਜ ਮੈਂ ਮਾੜਾ ਜਿਹਾ ਕਿਹਾ ਤਾਂ ਮੈਂ ਕਿਹਾ ਚੱਲ ਸਾਡੇ ਨਾਲ, ਮਾਰੂਗਾ ਗੇੜਾ, ਕਹਿੰਦਾ ਮੈਂ ਸਕੂਟਰੀ ਤੇ ਆਊਂਗਾ। ਹੁਣ ਤਾਂ ਫਰਕ ਹੈ।
ਫਿਰ ਡਾਊਨ ਆ ਫਿਰ ਸਰੀਰ।
ਹਾਲੇ ਵੀ ਦੇਖੋ ਥੋੜ੍ਹਾ ਥੋੜ੍ਹਾ ਫਰਕ ਹੈ। ਹਾਂ।
ਉਹ ਅੱਖ ਨੂੰ ਨਾ ਗਰਮੀ ਆ ਜਾਂਦੀ ਹੈ ਇਹਦੇ ਕਰਕੇ ਨਾ, ਉਹ ਕਰਕੇ ਨਾ, ਦੱਸਿਆ ਕਿ ਕੱਲ੍ਹ ਵੀ ਆਈ ਸੀ ਗਰਮੀ ਆ ਕੇ ਨਾ ਇਹਦੇ। ਦਵਾਈ।
ਨਹੀਂ, ਤੂੰ ਦਵਾਈ ਲੈ ਟਾਈਮ ਨਾਲ, ਦਵਾਈ ਦਾ ਤੂੰ ਢਿੱਲ ਮਿੱਠ ਨਾ ਛੱਡ।
ਪਰਸੋਂ ਨੂੰ ਜਾਊਗਾ ਬਾਈ, ਦਵਾਈ ਦਾ ਬਹੁਤ ਉਹ ਆ।
ਨਾ ਨਾ, ਚੱਲ ਕੋਈ।
ਹਾਂ।
ਤੂੰ ਆਰਾਮ ਰੈਸਟ ਕਰ ਤੂੰ ਆਪਣਾ।
ਮੈਂ ਤਾਂ ਕਿਹਾ ਵੀ ਨਹੀਂ ਬਾਈ ਨੂੰ, ਆ ਵੀ ਕਹਿੰਦਾ ਚਾਹੇ ਦੋ ਲੱਗਣ ਟੀਕੇ, ਤਿੰਨ ਲੱਗਣ, ਮੈਂ ਲਵਾਉਂਗਾ ਕਹਿੰਦਾ। ਫੇਰ ਆਪਾਂ ਵੀ ਨਹੀਂ ਪਿੱਛੇ ਹਟਦੇ ਫਿਰ।
ਚਾਚਾ ਉਧਰ ਅਚਾਰ ਵਾਲੀ ਗੱਠ ਖੋਲ੍ਹੀ ਬੈਠਾ ਤਾਂ ਮੈਂ ਕਿਹਾ ਵੀ ਐਤਕੀਂ ਪਹਿਲੀ ਵਾਰ ਆਪਾਂ ਨੇ ਇਹ ਮੱਕੀ ਵਾਲਾ ਕੰਮ ਕਰਿਆ।
ਉਹ ਬਹੁਤ ਵਧੀਆ ਹੈ।
ਸਾਲਾ ਆਨੰਦ ਆਇਆ ਪਿਆ।
ਅਲੱਗ ਅਲੱਗ ਅਚਾਰ ਪਾਉਂਦਾ।
ਨਹੀਂ ਤਾਂ ਰੋਜ਼ ਸ਼ਾਮ ਨੂੰ, ਰੋਜ਼ ਸ਼ਾਮ ਨੂੰ, ਮੇਰੀ ਗੱਲ ਸੁਣ, ਨਹੀਂ ਤਾਂ ਰੋਜ਼ ਇੱਕ ਮੱਛਰ ਦੇਖ ਲੈ ਕਿੰਨਾ ਹੋ ਗਿਆ।
ਮੱਛਰ ਨਹੀਂ।
ਆਏ ਜੇ ਮੱਛਰ ਚ ਚਰੀ ਵੱਢਣੀ ਕਿਤੇ ਸਾਲੀ।
ਸੱਪਾਂ ਚ ਵੱਢੀ ਨਹੀਂ।
ਸੱਪਾਂ ਚ <laughs> ਬਹੁਤ। ਐਤਕੀਂ ਬਾਈ ਮੱਕੀ ਦਾ ਇੰਨਾ ਕੁ ਆਨੰਦ ਰਿਹਾ, ਇੰਨਾ ਕੁ ਨਜ਼ਾਰਾ ਵੀ ਆਪਣੀ ਗੱਠ ਕਿੰਨੇ ਦਿਨ ਕੱਢ ਦਿੰਦੇ ਗੱਠ? ਇੱਕ ਦੋ ਦਿਨ ਕੱਢ ਦਿੰਦੇ? ਤਿੰਨ ਦਿਨ ਕੱਢ। ਆਪਾਂ ਦੋ ਜਣੇ ਮਤਲਬ ਉਹਨੂੰ ਰੋੜ ਕੇ ਦੇਖਿਆ, ਰੁੜ ਜਾਂਦੀ ਐ ਤਾਂ।
ਉਹ ਰੁੜ ਤਾਂ ਜਾਂਦੀ ਹੈ, ਰੁੜਨ ਚੀਜ਼ ਹੈ ਕਿਹੜੇ।
ਨਾ ਨਾ, ਵਧੀਆ ਵਧੀਆ। ਤੇ ਕੱਲ੍ਹ ਯੂਰੀਆ ਚੱਕ ਲਿਆਂਦਾ ਤਾਂ, ਹਾਂ, ਮੀਂਹ ਪੈਂਦੇ ਚ ਲਿਆ ਕਹਿੰਦੇ ਗੋਗੀ ਢਿੱਲੋਂ ਲਵੇੜਤਾ ਯਾਰ।
ਨਾ, ਉਹ ਤਾਂ
ਫੇਰ ਲਵੇੜਤਾ, ਫੇਰ ਲਵੇੜਤਾ ਟਰੈਕਟਰ ਨੇ।
ਚੱਲ, ਇਹ ਤਾਂ ਲਿਬੜਨਾ ਹੁਣ ਚੱਲੂਗਾ।
ਤੇ ਹੁਣ ਤਿਆਰੀ ਕਰੀਏ ਰੇਹ ਪਾਉਣ ਦੀ, ਸ਼ਾਮ ਦਾ ਟਾਈਮ ਹੋ ਗਿਆ। ਤੇ ਬਾਈ ਜੀ ਆਪਦਾ ਉਹ ਪਜਾਮਾ, ਜੱਟ ਦਾ ਪਜਾਮਾ।
ਇਹ ਨਹੀਂ ਪੈਂਦਾ ਜਿੰਨਾ ਚਿਰ
ਹਾਲੇ ਤਾਂ ਉਹ ਹੋਣੀ ਆ।
ਗਰਮੀ ਗਰਮੀ।
ਗੋਗੀ, ਕੀ ਹੋਣੀ ਆ ਉਹ? ਗਡਾਈ ਕਦ ਕਰਦੇ ਹੁੰਦੇ ਆ? ਜੱਟ ਕੀ ਬਣਿਆ ਤਾ ਭਾਦੋਂ ਚ? ਸਾਧ ਬਣਿਆ।
ਇਹ ਤਾਂ ਹੁਣ ਤੁਹਾਡੇ ਵਰਗੇ ਬਣਦੇ ਆ ਸਾਡੇ ਵਰਗੇ।
ਕਹਿੰਦਾ ਜੱਟ। ਨਾ, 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 ਅਸੀਂ ਸਾਧ ਨਹੀਂ ਬਣਦੇ। ਬਾਕੀ ਚ ਸਾਧ ਬਣ ਜੂਗੇ ਅਸੀਂ।
ਨਾ, ਨਾ।
ਹੈਂ? ਸਾਨੂੰ ਤਾਂ ਸਾਲੀ ਸੁੱਖ ਹੈ।
ਸਾਧ ਤਾਂ ਤਾਂ ਬਣੂਗੇ ਜੇ ਗਡਾਈ ਕਰੂੰਗੇ, ਅਸੀਂ ਗਡਾਈ
ਗਡਾਈ ਨਹੀਂ ਕਰਨੀ, ਸਪਰੇਅ ਮਾਰ ਦੇਣੀ ਐ ਐਤਕੀਂ। ਰੱਬ ਬਾਬਾ ਸੁੱਖ ਰੱਖੇ। ਐਤਕੀਂ ਜਿਨ੍ਹਾਂ ਚ ਸੁਣ, ਸੁਣ, ਸੁਣ।
ਹੁਣ 5-4 ਦਿਨ ਚ
ਹੈਲੋ, ਹੁਣ ਤਾਂ ਰੰਗ ਚਿੱਟਾ ਹੋ ਗਿਆ ਤੇ ਸਾਤੋਂ ਜਰਿਆ ਨਹੀਂ ਜਾਂਦਾ। ਜਿਨ੍ਹਾਂ
ਆਹ ਦੇਖ ਲੈ, ਉਹਦੇ ਕਰਕੇ ਨਾ ਦਵਾਈਆਂ ਗਰਮ ਕਰਕੇ ਨਾ ਗਰਮੀ ਆ ਜਾਂਦੀ ਹੈ, ਗਰਮ ਦਵਾਈਆਂ ਦੇ ਦਿੰਦੇ ਆ।
ਆ ਨਿਚੜ ਰਿਹਾ ਖੜਾ, ਦੇਖ ਲੈ।
ਹਾਲੇ ਹੁਣ ਕਿਹੜੇ ਕੋਈ ਕੰਮ ਕਰੇ, ਨਾਲੇ ਅੰਦਰ ਉਰੀ ਤੇ ਆਏ ਆ।
ਹਾਂ, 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 ਨਾ, ਨਾ, ਚਲੋ ਕੋਈ ਨਹੀਂ। ਜਿਨ੍ਹਾਂ 'ਚ ਤਾਂ ਐਤਕੀਂ ਕਬਾੜ ਹੈ, ਉਹਨਾਂ 'ਚ ਤਾਂ ਬਹੁਤਾ ਹੀ ਹੈ, ਜਿਨ੍ਹਾਂ 'ਚ ਹੈ ਨਹੀਂ, ਉਹਨਾਂ 'ਚ ਜਮਾ ਹੀ ਹੈ ਨਹੀਂ। ਉਹ ਕੰਮ ਹੋਇਆ ਪਿਆ। ਜਿਨ੍ਹਾਂ 'ਚ ਜ਼ਿਆਦਾ, ਉਹਨਾਂ 'ਚ ਸਪਰੇਅ ਮਾਰ ਦੇਣੀ ਐਤਕੀਂ। ਕਿੰਨੇ ਥੈਲੇ ਰੱਖ ਲਿਆ ਜੀ ਹੁਣ?
ਅੱਠ।
ਅੱਠ, ਅੱਠ ਥੈਲਾ, ਅੱਠ ਥੈਲਾ ਡਾਲੇਂਗੇ। 60। ਗੋਗੀ, ਬਲੇਡ ਕਿੱਥੇ ਹੈ? ਨਾ, ਮੈਂ ਟਰੈਕਟਰ ਤੇ ਆਉਣਾ। ਆ ਗਏ ਜੀ ਚੁੰਨੀ ਮਾਜਰੇ ਵਾਲੀ ਮੋਟਰ ਕੋਲ। ਉਹ ਸਾਹਮਣੇ ਇਹ ਉਹ ਦੇਖੋ, ਕਿਆ ਲਿਖਿਆ ਵਾ ਉਹ? ਏਅਰਪੋਰਟ। ਚਾਚੀ, ਕਿਆ ਲਿਖਿਆ ਵਾ ਉਹ? ਏਅਰਪੋਰਟ। ਏਅਰਪੋਰਟ ਦੇ ਕੋਲ ਪਹੁੰਚ ਚੁੱਕੇ ਆ ਤੇ ਇੱਥੇ ਆਪਣਾ ਲੱਗਿਆ ਵਾ 26 ਝੋਨਾ। ਤੇ 26 ਝੋਨੇ ਦੇ ਵਿੱਚ ਅੱਜ ਅਸੀਂ ਲੈ ਕੇ ਆਏ ਆ ਤੀਆ ਥੈਲਾ ਰੇਹ ਦਾ। ਪਹਿਲੇ ਦੇ ਵਿੱਚ ਅਸੀਂ ਨੇ ਫੰਗੀਸਾਈਡ ਤੇ ਉਹ ਦੂਜੀ ਜ਼ਿੰਕ ਮਿਲਾਈ ਤੀ, ਦੂਜਾ ਥੈਲਾ ਸਿੰਪਲ ਪਾਇਆ ਤਾ ਤੇ ਅੱਜ ਫੇਰ ਸਿੰਪਲ ਪਾਉਣਾ ਹੈ। ਤੇ ਤੀਆ ਥੈਲਾ ਲੈ ਕੇ ਆਏ ਆ। ਅਸਲ 'ਚ ਇਹ ਥੋੜ੍ਹੀ ਜਿਹੀ ਪਨੀਰੀ ਨਾ ਵੱਧ ਦਿਨ ਦੀ ਹੋ ਗਈ ਤੀ, ਉਹਦੇ ਕਰਕੇ ਰੇਹ ਫਟਾਫਟ ਪਾ ਰਹੇ ਹਾਂ ਅਸੀਂ ਇਹਦੇ 'ਚ ਵੀ ਚੱਲ ਛੇਤੀ ਛੇਤੀ ਆਪਣਾ ਤਿੰਨ ਕੁ ਥੈਲੇ ਪਾ ਕੇ ਫਿਰ ਦੇਖੀਏ ਵੀ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ। ਚਾਚੀ, ਸਰਜੂ ਤਿੰਨ ਨਾਲ ਇਹਦੇ 'ਚ? ਇਹ ਵੱਧ ਖਾਊਗੀ, ਹੈ ਨਾ? ਜਿਹੜੀ ਮਸ਼ੀਨ ਵਾਲਾ ਝੋਨਾ ਆਪਣਾ, ਉਹ ਰੇਹ ਘੱਟ ਖਾ ਰਿਹਾ ਹੈ। ਉਹਦੇ 'ਚ ਫਰਕ ਹੈ ਨਾ? ਉਹ ਪਨੀਰੀ ਨਰਮ ਹੁੰਦੀ ਹੈ, ਪਤਾ ਨਹੀਂ ਕਿਉਂ ਉਹ ਇੰਨੀ ਕਾਲਸ ਪਰ ਜਾ ਰਹੀ ਹੈ। ਜਿਹੜੀ ਆਪਣੀ ਮਸ਼ੀਨ ਨਾਲ ਝੋਨਾ ਲਾਇਆ ਵਾ, ਐਨ ਪੂਰਾ ਰੰਗ ਵੱਟਿਆ ਪਿਆ, ਜਿਵੇਂ ਮਤਲਬ ਹਲਕਾ ਜਿਹਾ ਪੀਲਾਪਣ ਵੀ ਹੁੰਦਾ ਨਾ ਜੀਰੀ 'ਚ, ਦੋ ਦੋ ਥੈਲਿਆਂ ਦੇ ਨਾਲ ਐਨ ਮਤਲਬ ਪੂਰੀ ਕਾਲਸ ਭਰਾਈ ਵੀ ਆ ਉਹ। ਉਹਦੇ 'ਚ ਹੁਣ ਹਲੇ ਰੋਕ ਦੇਣਾ ਅਸੀਂ ਨੇ, ਫਾਲਤੂ ਨਹੀਂ ਪਾਉਣਾ। ਜੇ ਪਾਉਣਾ ਵੀ ਆ ਤਾਂ ਤਿੰਨ ਤੋਂ ਉੱਪਰ ਥੈਲੇ ਉਹਦੇ 'ਚ ਰੇਹ ਦੇ ਨਹੀਂ ਪਾਉਣੇ ਹੈਗੇ। ਤੇ ਬਾਕੀ ਬਈ ਟਰਾਲੀਆਂ ਬਾਰੇ ਮੈਂ ਫੇਰ ਦੁਬਾਰਾ ਤੋਂ ਇੱਕ ਵਾਰ ਕਹਿਣਾ ਵੀ ਕੋਈ ਰੇਟ ਵਾਲੀ ਐਡਾ ਕੋਈ ਫਿਕਸ ਨਹੀਂ ਕਰਿਆ, ਤੁਸੀਂ ਆਓ ਬੇਫਿਕਰ ਹੋ ਕੇ, ਟਰਾਲੀਆਂ ਦਾ ਰੇਟ ਉੱਥੀ ਜਿਹੀ ਹੈ। ਵੀ ਮਤਲਬ ਕਿਲੋ ਵਾਲਾ ਸਿਸਟਮ ਹੁਣ ਦੂਜੇ ਲੋਟ ਆਪਾਂ ਨੇ ਬੰਦ ਕਰਤਾ ਵੀ ਉੱਕੀ ਬੁੱਕੀ ਦੇ ਵਿੱਚ, ਕਹਿਣ ਦਾ ਭਾਵ ਵੀ ਟਰਾਲੀ ਤੁਹਾਡੀ ਉਵੇਂ ਵੀ ਨਹੀਂ ਹੈ ਵੀ ਸਾਡੀ 35 ਕੁਇੰਟਲ ਤੋਂ ਥੱਲੇ ਆਜੂ। ਟਰਾਲੀ ਦਾ ਵੇਟ ਉੱਥੀ ਜੇ, ਹੱਥ ਉੱਥੇ ਜੇ ਟਿਕ ਗਿਆ ਹੁਣ ਵੀ ਮਤਲਬ ਵੀ ਜੇ 38 ਕੁਇੰਟਲ ਦੀ ਟਰਾਲੀ ਆਪਣੀ ਪਹਿਲੀ ਬਣੀ ਤੀ ਤਾਂ ਸਾਰੀਆਂ ਹੁਣ ਤੱਕ 38 ਦੀਆਂ ਹੀ, 37, 38, 38 ਇੰਨੇ ਕੁ ਦੀਆਂ ਬਣਦੀਆਂ ਆ ਰਹੀਆਂ ਨੇ। ਕੋਈ ਜ਼ਿਆਦਾ ਫਰਕ ਨਹੀਂ ਹੈਗਾ। 5-10 ਕਿਲੋ, 20 ਕਿਲੋ ਦਾ ਫਰਕ ਜ਼ਿਆਦਾ ਤੋਂ ਜ਼ਿਆਦਾ ਪੈਂਦਾ ਹੈ। ਉਹ ਤਾਂ ਪੈਂਦਾ ਕਿਉਂਕਿ ਕਿਸੇ ਦਾ ਸਰਨੇਮ ਵਗੈਰਾ ਵੱਡਾ ਹੁੰਦਾ ਹਨਾ, ਤਾਂ ਉਹ ਚੀਜ਼ਾਂ ਦਾ ਹਿੱਸਾ, ਡੱਬਾ ਡੁੱਬਾ, ਬੈੱਡ ਨੂੰ ਪਾਈਪ, ਜਾਲੀ, ਸਾਰਾ ਲਟਰਮ ਸ਼ਟਰਮ ਸਾਰਾ ਉਹੀ ਮਟੀਰੀਅਲ ਲੱਗ ਰਿਹਾ। ਸੋ ਐਵੇਂ ਦੀ ਕੋਈ ਆਪਣੇ ਮਨ ਦੇ ਵਿੱਚ ਉਹ ਨਾ ਰੱਖੋ, ਧੜਕੂ ਨਾ ਰੱਖੋ ਵੀ ਰੇਟ ਬੜੇ ਅਪ ਹੋ ਜਾਣੇ ਆ ਜਾਂ ਕੁਝ ਹੋ ਜਾਣਾ। ਰੇਟ ਉੱਥੀ ਜੇ ਖੜਾ, ਪਰ ਉਹ ਫਿਕਸ ਰੇਟ ਕਰਤਾ ਆਪਾਂ ਨੇ। ਫਿਕਸ ਦੇ ਵਿੱਚ ਵੀ ਬਾਰਗੇਨਿੰਗ ਹੈਗੀ ਆ, ਆਪਾਂ ਰੇਟ ਵੱਧ ਘੱਟ ਕਰ ਸਕਦੇ ਹਾਂ। ਸੋ ਠੀਕ ਹੈ, ਹੁਣ ਅਸੀਂ ਯੂਰੀਏ ਦਾ ਕੰਮ ਨਿਬੇੜੀਏ। ਸੋ ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਹਾਂਜੀ, ਲਓ ਜੀ, ਬ੍ਰੇਕ ਤੋਂ ਬਾਅਦ ਸਵਾਗਤ ਹੈ। ਤੇ ਨਿਬੇੜਤਾ ਜੀ, ਅੱਠ ਥੈਲੇ ਪਾਤੇ, ਤਕਰੀਬਨ 1.5, 1.75 ਘੰਟੇ ਲਾਏ ਆ, 1.5 ਕੁ ਘੰਟਾ ਸੀ ਨੇ। ਗੋਗੀ ਚਲੇ ਗਿਆ, ਹੁਣ ਰਹਿ ਗਏ ਤੇ ਇਕੱਲੇ ਅਸੀਂ ਅਖੀਰਲੇ ਥੈਲੇ ਨੂੰ। ਸੱਤ ਕੁ ਥੈਲੇ ਪਵਾ ਕੇ ਉਹਨੇ ਜਾਣਾ ਤਾਂ ਪ੍ਰੋਗਰਾਮ ਤੇ, ਕਹਿੰਦਾ ਆੜੀ ਮੇਰਾ ਬਾਹਰ ਨੂੰ ਚੱਲਿਆ। ਇਹ ਆਪਣੀ ਨਾ 26 ਝੋਨਾ ਹੈ, ਇਹ ਲੱਗਿਆ ਤਾਂ ਲੇਟ, ਲੇਟ ਵੀ ਲੱਗਿਆ ਤੇ ਉੱਪਰ ਤੇ ਪਨੀਰੀ ਵੀ ਥੋੜ੍ਹੀ ਜਿਹੀ ਕੁ ਦਿਨਾਂ ਦੀ ਜ਼ਿਆਦਾ ਹੋਈ ਵੀ ਤੀ। ਟਾਮੀ ਟਾਮੀ ਜੀ ਨਾ, ਤੁਹਾਨੂੰ ਮੈਂ ਦਿਖਾਵਾਂ, ਆਹ ਦੇਖੋ, ਆਏਂ ਨਾ ਟਾਮੀ ਟਾਮੀ ਜੀ, ਮਤਲਬ ਨਿਕਲੂਗੀ ਸਾਰਿਆਂ 'ਚ ਇੱਕ ਵਾਰ ਹੁਣ। ਪਰ ਹੁਣ ਸਾਨੂੰ ਆਏਂ ਆ ਵੀ ਜਿੱਥੇ ਵੀ ਜਿਹਦੇ ਵੀ ਵੀਰ ਨਾਲ ਗੱਲ ਕਰਦੇ ਆ, ਫੋਨ ਆਉਂਦਾ, ਤਾਂ ਸਾਰਿਆਂ ਦਾ ਆਹੀ ਆ ਵੀ ਇਹ 'ਚ ਰੇਹ ਵੱਧ ਰੱਖ ਹੁਣ, ਵੀ ਰੇਹ ਦੀ ਦੱਬਣੀ ਦੇ ਕੇ ਰੱਖ ਵੀ ਇਹਨੇ ਭਰ ਜਾਣਾ ਕਿੱਲੇ ਨੇ, ਕੋਈ ਗੱਲ ਨਹੀਂ ਵੀ ਜੇ ਪਨੀਰੀ ਥੋੜ੍ਹੀ ਜਿਹੀ ਹੋਤੀ, ਇੱਕ ਇੱਕ ਵਾਰ ਹੁਣ ਡੱਕਾ ਕੱਢ ਕੇ ਇਹ ਖੜੂਗੀ। ਤੇ ਹੁਣ ਚੱਲ ਰਿਹਾ ਉਵੇਂ ਜੋਰਾਂ ਸ਼ੋਰਾਂ ਨਾਲ। ਕਰ ਲੈ, ਕਰ ਸ਼ੁਰੂ। ਹਾਂ ਹਾਂ। ਤੇ ਹੁਣ ਅੱਜ ਤਕਰੀਬਨ ਅਸੀਂ ਤੀਆ ਤੀਆ ਥੈਲਾ ਪਾ ਗਏ। ਅਸੀਂ ਹਫ਼ਤੇ ਹਫ਼ਤੇ ਤੋਂ ਪਹਿਲਾਂ ਪਹਿਲਾਂ ਹੀ ਪਾਈ ਜਾਂਦੇ ਹਾਂ, 5 ਕੁ ਦਿਨ ਦੇ ਗੈਪ ਨਾਲ, 4-5 ਦਿਨ ਦੇ ਗੈਪ ਨਾਲ ਤੀਆ ਥੈਲਾ ਅੱਜ ਅਸੀਂ ਨਿਬੇੜਤਾ। ਤੇ ਇਹ ਸਭ ਤੋਂ ਅਖੀਰ ਚ ਲਾਈ ਤੀ ਝੋਨਾ ਆਪਾਂ ਨੇ, ਹੈਗਾ 8 ਕਿੱਲਿਆਂ ਦਾ ਗੇੜ। ਉਹ ਸਾਹਮਣੇ ਤੁਹਾਨੂੰ ਆਪਾਂ ਦਿਖਾਈ ਤੇ ਏਅਰਪੋਰਟ ਹੈ, ਤੇ <laughs> ਜਾਂਦੇ ਨਹੀਂ, ਪਰ ਏਅਰਪੋਰਟ ਤੇ ਨਹੀਂ ਜਾਂਦੇ। ਤੇ ਸੁੱਕੀ ਪਾਰਟੀ ਚੱਲਦੀ ਹੁੰਦੀ ਸਾਡੀ ਤਾਂ, ਸੁੱਕਮ ਸੁੱਕੀ। ਚਾਚਾ ਜੀ ਨੱਕੇ ਬੰਦ ਕਰਕੇ ਆਏ ਉੱਧਰ। ਤੇ ਟਰੈਕਟਰ ਆ ਕੱਲ੍ਹ ਧੋਤਾ ਤਾਂ ਫੇਰ ਲਿਬੜ ਗਿਆ, ਬਸ ਹੁਣ ਇਹਨੂੰ ਲਿਬੜੇ ਵੇ ਨੂੰ ਰਹਿਣ ਦੇਣਾ, ਕਿਉਂਕਿ ਹੁਣ ਸਾਰੀ ਸਪਰੇਅ ਸਪਰੂ ਵੀ ਅਸੀਂ ਨੇ ਕਰਾਉਣੀ ਆ। ਇਹੀ PTM ਚੱਲਦਾ ਹੁੰਦਾ ਉਹਨੂੰ ਆਪਣੇ ਨੂੰ, ਸਪਰੇਅ ਵਾਲੇ ਨੂੰ, ਤੇ ਰੇਹ ਰੂ ਦਾ ਵੀ ਸਾਰਾ ਆਪਾਂ ਇਹਦੇ ਨਾਲ ਹੀ ਕੰਮ ਲੈਣਾ। ਜੇ ਤਾਂ ਟਰਾਲੀ ਪੈ ਜਾਂਦੀ ਇਹਦੇ ਪਿੱਛੇ, ਫਿਰ ਤਾਂ ਟਰਾਲੀ 'ਚ ਥੈਲੇ ਢੋਈ ਜਾਂਦੇ ਆ। ਜਿੱਦਣ ਜੇ ਸਕੰਜਾ ਪੈ ਗਿਆ, ਫਿਰ ਸਾਰਾ ਰੇਹ ਫੇਰ ਸਕੰਜੇ ਨਾਲ ਹੀ ਢੋਂਦਾ। ਫਿਰ ਇਹ ਕੱਲ੍ਹ ਚੱਕ ਲਿਆਂਦੇ ਤੇ 50-60 ਥੈਲੇ ਹੋਰ ਘੱਟ ਦਿੱਤੇ ਬਾ ਉਨੇ ਕੁ ਨਾਲ। ਹੁਣ ਆਪਣਾ ਜਿੱਥੇ ਤਿੰਨ ਤੇ ਉੱਥੇ ਤਿੰਨ ਪਾ ਤੇ ਜਿੱਥੇ ਚੌਥਾ ਪਾਉਣਾ, ਘਰੇ ਹੀ ਧੋ ਲਾਂਗੇ ਝੋਲੀਆਂ। ਉੱਥੇ ਚਾਰ ਵੀ ਆ, ਇਹਨਾਂ 'ਚ ਤਾਂ ਮੈਨੂੰ ਲੱਗਦਾ ਸਾਲੇ 'ਚ ਪੈ ਵੀ ਪੰਜ ਪੰਜ ਜਾਣੇ ਆ। ਜਿਹੜੀ ਕੋਈ ਨਾ, ਮੈਂ ਤਾਂ ਰੱਖਤੀ ਹੁਣ ਇਹਦੇ 'ਚ। ਆ ਜਾ ਤੂੰ ਪਹਿਲਾਂ ਖਾ ਪੀ ਲੈ ਕੁਛ, ਆ ਜਾ।